ਹੈਲੋ, ਹਾਂ, ਤੈਨੂੰ ਪਤਾ ਕਿਸੇ ਗੱਲ ਦਾ? ਮੈਂ ਹੁਣੇ ਹੁਣੇ ਬਾਜ਼ਾਰੋਂ ਆਈ ਸੀ। ਹਾਂ, ਇੱਕ ਤੇਰੀ ਨੂੰਹ ਸੀ, ਇੱਕ ਭੈਣੇ ਮੇਰੇ ਪਛਾਣ 'ਚ ਨਹੀਂ ਕੌਣ ਸੀ। ਹਾਂ ਨੀ ਭੈਣੇ, ਉਹ ਤਾਂ ਤੇਰੀਆਂ ਬਾਹਲੀਆਂ ਚੁਗਲੀਆਂ ਕਰਨ ਲੱਗੀਆਂ ਪਈਆਂ ਸੀ। ਹਾਂ, ਉਹ ਪਤਾ ਕੀ ਕਹਿੰਦੀਆਂ ਸੀ? ਹਾਂ, ਉਹ ਕਹਿੰਦੀਆਂ ਸੀ ਨੀ ਵੀ ਸਾਡੀ ਬੁੜੀ ਤਾਂ ਬਾਹਲੀਆਂ ਹੀ ਰੀਲਾਂ ਪਾਉਂਦੀ ਆ। ਹਾਂ ਹਾਂ ਹਾਂ, ਜੇ ਲੈ ਜੇ ਮੈਂ ਤੈਨੂੰ ਸਵੇਰ ਤੱਕ ਦੱਸਣ ਆਉਂਦੀ, ਮੈਂ ਘਰੇ ਆ ਕੇ ਭੈਣੇ ਮੇਰੇ ਤਾਂ ਢਿੱਡ 'ਚ ਗੋਲੇ ਬਣ ਜਾਣੇ ਸੀ। ਹਾਂ, ਲੈ ਹੁਣੇ ਐਡੇ ਐਡੇ ਲੱਛੇ ਬਣੇ ਪਏ ਨੇ। ਹਾਂ ਹਾਂ, ਜੇ ਮੈਂ ਨਾ ਕੋਈ ਗੱਲ ਦੱਸਾਂ ਨਾ ਕਿਸੇ ਨੂੰ, ਭੈਣੇ ਮੇਰੇ ਤਾਂ ਢਿੱਡ ਪੱਟ ਨੂੰ ਆ ਜਾਂਦਾ। ਹਾਂ, ਇਹ ਤਾਂ ਫਿਰ ਮੈਂ ਆਪਣਾ ਫਰਜ਼ ਨਿਭਾਉਣਾ ਹੀ ਸੀ। ਹਾਂ, ਚੱਲ ਠੀਕ ਆ, ਖਿਆਲ ਰੱਖੀਂ। ਹਾਂ, ਆਹੋ, ਉਹ ਨਾਲੇ ਕਹਿੰਦੀ ਸੀ ਵੀ ਮੈਨੂੰ ਗਰਮੀਆਂ ਗੁਰਮੀਆਂ ਵਾਲੇ ਕੱਪੜੇ ਨਹੀਂ ਲੈ ਕੇ ਦਿੱਤੇ। ਹਾਂ, ਉਹ ਨਾਲੇ ਦਰਜੀ ਦੀ ਦੁਕਾਨ 'ਤੇ ਬੈਠੀ ਸੀ, ਨਾਲੇ ਦੁਕਾਨ ਤੋਂ ਪਹਿਲਾਂ ਉਹਨੇ ਕੱਪੜੇ ਵੀ ਲਏ ਨੇ। ਮੇਰਾ ਨਾਂ ਨਾ ਲਈਂ ਨਾ ਭੈਣੇ, ਫਿਰ ਅਗਲੀ ਗੁੱਤਾਂ ਪੱਟਦੀਆਂ ਨੇ। ਚੰਗਾ ਠੀਕ ਆ, ਫੇਰ ਬਾਕੀ ਗੱਲ ਕਰਾਂਗੇ।